ਜਲੰਧਰ ਦੇ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਅੱਜ ਜਲੰਧਰ ਦੇ ਨਗਰ ਨਿਗਮ ਦੇ ਕਮਿਸ਼ਨਰ ਤੇ ਮੇਅਰ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਈ ਸਾਲਾਂ ਤੋਂ ਕਿਹੜੀਆਂ ਮੰਗਾਂ ਉਹ ਨਗਰ ਨਿਗਮ ਦੇ ਜੋ ਹੈ ਕਮਿਸ਼ਨਰ ਵੱਲੋਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ। ਸਾਡੇ ਨਾਲ ਸੰਨੀ ਜੀ। ਸੰਨੀ ਜੀ, ਕੀ ਕਾਰਨ ਹੈ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਤੁਹਾਡੇ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਜਾਂਦੇ ਨੇ, ਕਈ ਮੰਗਾਂ ਹੈਗੀਆਂ ਕਿ ਜਲੰਧਰ ਨਗਰ ਨਿਗਮ ਦੇ ਹੱਕ ਉਹਨਾਂ ਦੇ ਹੱਥ ਵਿੱਚ ਹੈ, ਕਿਹੜੀ ਉਹ ਮੰਗਾਂ ਪੂਰੀਆਂ ਕੀਤੀਆਂ?
ਅਸੀਂ ਲਗਭਗ ਪਿਛਲੇ 15 ਦਿਨਾਂ ਤੋਂ ਮੰਗ ਪੱਤਰ ਦਿੱਤਾ ਹੋਇਆ ਸੀਗਾ। ਉਹ ਪਾਕਿਸਤਾਨ ਦੇ ਨਾਲ ਜਿਹੜੀ ਯੁੱਧ ਸ਼ੁਰੂ ਹੋ ਗਿਆ, ਉਸ ਕਰਕੇ ਅਸੀਂ ਥੋੜ੍ਹਾ ਸ਼ਾਂਤ ਰਹੇ, ਐਕਸ਼ਨ ਪਲਾਨ ਆਪਣਾ ਥੋੜ੍ਹਾ ਲੇਟ ਕੀਤਾ ਅਤੇ ਅੱਜ ਪ੍ਰਸ਼ਾਸਨ ਨੇ ਸਾਡੀ ਮੀਟਿੰਗ ਸੱਦੀ ਹੋਈ ਸੀ। ਇਹਨਾਂ ਨੇ, ਅਫਸਰਾਂ ਨੇ ਤਾਂ ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਤਾਂ ਮੇਅਰ ਸਾਹਿਬ ਨੇ ਉੱਥੇ ਮੇਅਰ ਹਾਊਸ ਸਾਨੂੰ ਸੱਦਿਆ। ਤੁਸੀਂ ਉੱਥੇ ਬਾਕੀ ਮੀਡੀਆ ਤੇ ਚਲੋ ਪਹੁੰਚਿਆ ਜੀ, ਤੁਸੀਂ ਉੱਥੇ ਦੇਖੋ, ਬੈਠਣ ਤੱਕ ਦਾ ਇੰਤਜ਼ਾਮ ਨਹੀਂ ਇਹਨਾਂ ਕੋਲ, 100 ਕੁਰਸੀ ਨਹੀਂ ਸਰੀ ਤੇ 100-100 ਕਰੋੜ ਦੇ ਘਪਲੇ ਇਹਨਾਂ ਦੀ ਨੱਕ ਥੱਲੇ ਹੁੰਦੇ ਪਏ ਆ। 100-100 ਕੁਰਸੀ ਨਹੀਂ ਇਹਨਾਂ ਕੋਲ ਤੇ ਸਰੀ ਬੈਠਣ ਲਈ ਮੁਲਾਜ਼ਮਾਂ ਦੇ। ਤੇ ਅਸੀਂ ਤਾਂ ਜਿਹੜੀ ਮੰਗ ਸੀ, ਸਾਡੀ ਪਹਿਲੀ ਮੰਗ ਸੀਗੀ ਵੀ ਜਿਹੜੇ ਅਸੀਂ ਦਿਨ ਤਿਉਹਾਰਾਂ ਦੇ ਛੁੱਟੀਆਂ ਦੇ ਦਿਨਾਂ 'ਚ ਅਸੀਂ ਕੰਮ ਕਰਦੇ ਹਾਂ, ਉਹ ਸਾਨੂੰ ਬਣਦੇ ਪੈਸੇ ਦਿੱਤੇ ਜਾਣ, ਚਾਹੇ ਉਹ ਮਹੀਨੇ ਦੀ ਮਹੀਨੇ, ਜਿਹੜੇ ਮਹੀਨੇ 'ਚ ਇੱਕ ਛੁੱਟੀ ਆਉਂਦੀ ਆ, ਦੋ ਆਉਂਦੀਆਂ, ਤਿੰਨ ਆਉਂਦੀਆਂ ਛੁੱਟੀਆਂ, ਮਹੀਨੇ ਦੀ ਮਹੀਨੇ ਲਾਈ ਜਾਣ ਤਨਖਾਹ ਦੇ ਨਾਲ। ਪਰ ਇਹ ਕਮਿਸ਼ਨਰ ਸਾਹਿਬ ਕਿਸੇ ਗੱਲ 'ਤੇ ਆ ਹੀ ਨਹੀਂ ਰਹੇ ਹੈਗੇ ਤੇ ਅਸੀਂ ਮੀਟਿੰਗ ਦਾ ਬਾਈਕਾਟ ਕਰਕੇ ਆ ਗਏ ਹਾਂ। ਦੂਸਰੀ ਮੰਗ ਸੀ ਸਾਡੀ ਵੀ ਅਸੀਂ CLC through ਜਾਂ ਠੇਕੇਦਾਰੀ ਪ੍ਰਥਾ ਰਾਹੀਂ, ਇਹਦੇ ਦਾ ਅਸੀਂ ਸ਼ੁਰੂ ਤੋਂ ਵਿਰੋਧ 'ਚ ਹੈ, ਰਵਾਂਗੇ ਔਰ ਇਹਦਾ ਵਿਰੋਧ ਕਰਾਂਗੇ। ਅਸੀਂ CLC ਦੇ ਥਰੂ ਭਰਤੀ ਨਹੀਂ ਹੋਣ ਦੇਣੀ ਕਾਰਪੋਰੇਸ਼ਨ 'ਚ।
ਕਾਰਨ ਕੀ ਹੈ, ਨਿਚਲੇ ਅਫਸਰ ਕਿਉਂ ਨਹੀਂ ਮੰਗਾਂ ਕਿਹੜੀਆਂ ਮੰਨੀਆਂ ਜਾਂਦੀਆਂ ਹੈਗੀਆਂ, ਕਿਉਂ ਨਗਰ ਨਿਗਮ ਦੇ ਕਮਿਸ਼ਨਰ ਆਪਣੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ?
ਪਤਾ ਨਹੀਂ ਹੁਣ ਇਹ ਤਾਂ ਇਹਨਾਂ ਨੂੰ ਪਤਾ ਹੋਊਗਾ ਜਾਂ ਇਹ ਪੈਸਿਆਂ ਵੱਲ ਨੂੰ ਤੁਰੇ ਹੋਏ ਆ। ਇਹਦੇ ਕੰਮ ਤਾਂ ਤੁਸੀਂ ਸ਼ਹਿਰ ਦਾ ਹਾਲ ਦੇਖੋ, 800-900 ਕਰੋੜ ਰੁਪਈਆ ਜਿਹੜੇ ਸ਼ਹਿਰ ਤੇ ਲੱਗਾ ਹੋਵੇ ਤਾਂ ਉਹ ਸ਼੍ਰੀਨਗਰ ਬਣ ਜਾਵੇ। ਕਿੱਡਾ ਕਿੱਡਾ ਸ਼ਹਿਰ ਹੈ, 15-16 ਲੱਖ ਦੀ ਆਬਾਦੀ ਹੈ, ਪਰ ਇਹਦੇ ਕਾਗਜ਼ਾਂ 'ਚ ਸਭ ਕੁਝ ਲੱਗ ਚੁੱਕਾ ਹੋਇਆ ਤੇ ਤੁਹਾਨੂੰ ਦਿਖਦਾ ਕਿਤੇ? ਇੱਕ ਸਾਲ 'ਚ ਚਾਰ ਚਾਰ ਵਾਰੀ ਬਸ ਰੰਗ ਰੋਗਨ ਕਰਾਈ ਜਾਂਦੇ ਆ, ਗਰਿੱਲਾਂ ਆ, ਡਿਵਾਈਡਰ ਬਾਹਰਲੇ ਸੈਂਟਰ ਪਰ ਚਾਰ ਚਾਰ ਵਾਰੀ, 26 ਜਨਵਰੀ ਦਾ ਹੁੰਦਾ ਵੀ 15 ਅਗਸਤ ਤੇ ਹੁਣ ਫੇਰ ਲੱਗੇ ਹੋਏ ਆ। ਇਹ ਕਾਗਜ਼ਾਂ 'ਚ ਪੈਸੇ ਆ ਬਸ, ਘਪਲਿਆਂ ਬਾਜ਼ੀਆਂ।
ਸਫਾਈ ਕਰਮਚਾਰੀ ਦੇ ਪ੍ਰਧਾਨ, ਪੰਜਾਬ ਪ੍ਰਧਾਨ ਚੰਦਨ ਗਰੇਵਾਲ ਵੀ ਹੈ, ਉਹਨਾਂ ਨਾਲ ਨਹੀਂ ਗੱਲਬਾਤ ਹੋਈ ਆਵੇਂ? ਉਹਨਾਂ ਨੇ ਇਸ ਬਾਰੇ, ਚੇਅਰਮੈਨ ਆ ਸਫਾਈ ਕਰਮਚਾਰੀ ਦੇ, ਇਸ ਬਾਰੇ ਪੰਜਾਬ ਸਰਕਾਰ ਨੂੰ ਵੀ ਕਿਹਾ ਜਾਵੇ, ਕਿਉਂ ਨਹੀਂ ਜਲੰਧਰ ਦੇ ਨਗਰ ਨਿਗਮ ਦੇ ਅਫਸਰ ਕਿਉਂ ਨਹੀਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੇ?
ਅਸੀਂ ਤਾਂ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਚੇਅਰਮੈਨ ਸਾਹਿਬ ਨੂੰ ਵੀ ਸਾਡੀਆਂ ਜੋ ਵੀ ਮੁਸ਼ਕਲਾਤਾਂ ਹੈ, ਪਰ ਉਹਨਾਂ ਨੇ ਅੱਜ ਵੀ ਮੀਟਿੰਗ 'ਚ ਮੌਜੂਦ ਸੀਗੇ, ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਚਲੋ ਕੱਲ੍ਹ ਦਾ ਟਾਈਮ ਰੱਖੋ, ਲੋਕਲ ਬੋਡੀ ਮੰਤਰੀ ਕੋਲ ਲਓ, ਆਪਾਂ ਇਕੱਠੇ ਹੋ ਕੇ ਚੱਲਦੇ ਹਾਂ। ਪਰ ਇਹ ਕਮਿਸ਼ਨਰ ਸਾਹਿਬ ਸਾਡੇ ਪਤਾ ਨਹੀਂ ਕਾਹਤੋਂ ਇਹਨਾਂ ਦੀ ਜਾਗ ਹੀ ਨਹੀਂ ਖੁੱਲ੍ਹਦੀ ਹੈਗੀ। ਚੰਗੀਆਂ ਚੀਜ਼ਾਂ ਗੱਲਾਂ ਸੁਣਨ ਲਈ ਇਹਨਾਂ ਦੇ ਕੰਨ ਹੀ ਬੰਦ ਰਹਿੰਦੇ ਆ। ਤੇ ਇਸ ਕਰਕੇ ਅਸੀਂ ਤਾਂ ਜਿਹੜਾ ਦਿੱਤਾ ਹੋਇਆ ਨੋਟਿਸ, ਅਸੀਂ ਵੀ ਵੀਰਵਾਰ ਤੋਂ ਬੰਦ ਹੈ ਕੰਮ।
ਕੀ ਜਲੰਧਰ ਦੇ ਵਿੱਚ ਬਿਲਕੁਲ ਕੰਮ ਠੱਪ ਰਹੇਗਾ?
ਜਲੰਧਰ ਦੇ ਵਿੱਚ ਦੇਖੋ ਜੀ, ਸਫਾਈ ਸੇਵਕਾਂ ਦੀ ਤੇ ਸੀਵਰਮੈਨਾਂ ਦੇ ਪ੍ਰਧਾਨ ਰਾਜੂ ਜੀ, ਫਾਇਰ ਬ੍ਰਿਗੇਡ ਦੇ ਪ੍ਰਧਾਨ ਸੋਤਾ ਸਾਹਿਬ ਆਏ ਸੀ, ਤਾਲਮੇਲ ਕਮੇਟੀ ਦੇ ਪ੍ਰਧਾਨ ਪਵਨ ਅਗਨੀਹੋਤਰੀ ਜੀ, ਏਕਤਾ ਯੂਨੀਅਨ ਜਿਹੜੀ ਪਿੱਛੇ ਸਿਕੰਦਰ ਗਿੱਲ ਹੁਣੀ, ਰਾਜੂ ਖੋਸਲਾ ਜੀ ਔਰ ਅਸ਼ੋਕ ਭੀਲ ਜੀ, ਪੰਜਾਬ ਸਟੇਟ ਮਿਊਨਸੀਪਲ ਕਰਮਚਾਰੀ ਦਲ ਤੇ ਵਾਟਰ ਸਪਲਾਈ ਰਿਕਵਰੀ ਯੂਨੀਅਨ, ਇਹ ਸਾਰੀਆਂ ਜਥੇਬੰਦੀਆਂ ਅਸੀਂ ਵੀਰਵਾਰ ਤੋਂ ਕੰਮ ਬੰਦ ਹੈ ਤੇ ਅਫਸਰੀ ਕਲੈਰੀਕਲ ਸਟਾਫ ਵੀ, ਵਿੱਕੀ ਸੋਤਾ ਜੀ ਵੀ, ਉਹਨਾਂ ਦਾ ਵੀ ਸਾਨੂੰ ਪੂਰਾ ਸਮਰਥਨ ਹੈ। ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਅਸੀਂ ਵੀਰਵਾਰ ਤੋਂ ਬਹਿ ਜਾਣਾ ਕਮਿਸ਼ਨਰ ਦੇ ਦਫ਼ਤਰ ਅੱਗੇ।
ਕਮਿਸ਼ਨਰ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ? ਮੇਅਰ ਸਾਹਿਬ ਵੀ ਵਿੱਚ ਬੈਠੇ ਹੋਏ ਸੀ, ਕੀ ਗੱਲ ਹੋਈ? ਕੋਈ ਸਿੱਟਾ ਕਿਉਂ ਨਹੀਂ ਕੱਢਦੇ ਪਏ ਕਮਿਸ਼ਨਰ ਸਾਹਿਬ? ਕਿਉਂ ਨਹੀਂ ਤੁਹਾਡੀਆਂ ਕਿਹੜੀਆਂ ਮੰਗਾਂ ਹੈਗੀਆਂ, ਉਹ ਕਿਉਂ ਨਹੀਂ?
ਕਮਿਸ਼ਨਰ ਸਾਹਿਬ ਸਾਨੂੰ ਪਹਿਲੀ ਮੰਗ ਦੇ ਹੀ ਕਹਿੰਦੇ ਮੰਗ ਤੁਹਾਡੀ ਜਾਇਜ਼ ਹੈ। ਅਸੀਂ ਕਿਹਾ ਵੀ ਇਹ ਕਰ ਦਿਓ ਬਈ ਇਹ ਪ੍ਰਵਾਨ ਹੈ, ਹਾਊਸ 'ਚ ਪਊਗੀ ਤਾਂ ਤੁਸੀਂ ਉਦੋਂ ਸ਼ੁਰੂ ਕਰ ਦਿਓ ਪੈਸੇ ਦੇਣੇ। ਮੇਅਰ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਅਸੀਂ ਕਰ ਦੇਵਾਂਗੇ ਹਾਊਸ 'ਚ ਪਾਸ। ਅਸੀਂ ਕਿਹਾ, ਕਮਿਸ਼ਨਰ ਸਾਹਿਬ ਕਹਿੰਦੇ 31 ਜੁਲਾਈ ਤੱਕ ਤੁਹਾਨੂੰ ਅਸੀਂ ਹਨਾ 31 ਮਈ ਤੱਕ ਤੁਹਾਨੂੰ ਇਹਦਾ ਕੋਈ ਡਿਸੀਜਨ ਦੇ ਦੇਵਾਂਗੇ। ਅਸੀਂ ਕਿਹਾ ਅਸੀਂ 5 ਮਹੀਨੇ ਦਿੰਦੇ ਹਾਂ, ਅਕਤੂਬਰ 'ਚ ਤੁਸੀਂ ਡਿਸੀਜਨ ਦਿਓ, ਬਾਬਾ ਜੀ ਦੇ ਦਿਹਾੜੇ ਤੇ ਸਾਨੂੰ ਇਹ ਪੈਸੇ ਦੇ ਦਿਓ, ਛੁੱਟੀਆਂ ਦੇ ਦੋ ਵਾਰੀ ਕਰਕੇ ਦੇ ਦਿਓ। ਪਰ ਕਿਸੇ ਗੱਲ ਤੇ ਨਹੀਂ ਆਉਂਦੇ, ਗੱਲ ਐਵੇਂ ਭਟਕਾਈ ਜਾਂਦੇ ਵਿਸ਼ਾ, ਜੋ ਆਈਏਐਸ ਅਫਸਰਾਂ ਦੀ ਹੁੰਦੀ ਹੈ ਆਦਤ ਵੀ ਹੈ, ਵਿਸ਼ੇ ਤੋਂ ਭਟਕੇ ਜਥੇਬੰਦੀਆਂ। ਤੇ ਅਸੀਂ ਪਹਿਲੀ ਮੰਗ ਨਹੀਂ ਸਿਰੇ ਚੜੀ, ਅਸੀਂ ਉੱਥੋਂ ਮੇਅਰ ਹਾਊਸ ਤੋਂ ਮੀਟਿੰਗ ਦਾ ਬਾਈਕਾਟ ਕਰਕੇ ਆ ਗਏ ਸਾਰੇ।
ਕੀ ਹੁਣ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਰਣਨੀਤੀ ਅਸੀਂ ਵੀਰਵਾਰ ਤੋਂ ਕੰਮ ਬੰਦ ਹੈ ਸਾਰਾ, ਔਰ ਜੇ ਇਹ ਕੰਮ ਵਧਿਆ ਤੇ ਅਸੀਂ ਆਪਣੇ ਵਾਲਮੀਕੀ ਸਮਾਜ ਦੇ ਮੁਹੱਲਿਆਂ 'ਚ ਪੀਪੇ ਖੜਕਾ ਖੜਕਾ ਕੇ ਸਾਰਿਆਂ ਨੂੰ ਹੋਕਾ ਦੇਵਾਂਗੇ ਵੀ ਇਹ ਜਿਹੜੇ ਚੰਦ ਬੰਦੇ ਸਾਡੇ ਹੀ ਸਮਾਜ ਦੇ ਜਿਹੜੇ ਕਹਿੰਦੇ ਵੀ ਠੇਕੇਦਾਰੀ ਰਾਹੀਂ ਰੱਖ ਲਓ, ਸੀਐਲਸੀ ਰਾਹੀਂ ਰੱਖ ਲਓ, ਮੁਹੱਲਿਆਂ 'ਚ ਜਾਣੂ ਕਰਾਵਾਂਗੇ ਦੁਨੀਆ ਨੂੰ, ਸਾਡੇ ਲੋਕਾਂ ਨੂੰ ਵੀ ਸੀਐਲਸੀ ਇਹ ਹੈ ਜਿਹਦੇ 'ਚ ਬੰਦੇ ਪੱਕੇ ਨਹੀਂ ਹੋਣੇ ਮੁਲਾਜ਼ਮ, ਔਰ ਇਹ ਤੇ ਡੈਥ ਕੇਸ ਵੀ ਇਹਨਾਂ ਨੇ ਬੰਦ ਕਰ ਦੇਣੇ ਸਾਡੇ। ਅਸੀਂ ਮਹੱਲੇ ਮਹੱਲੇ ਪੀਪੇ ਖੜਕਾਉਣੇ, ਬਸਤੀਆਂ 'ਚ, ਕੈਂਟ ਸ਼ਹਿਰ ਦੇ, ਅਸੀਂ ਸਾਰੇ ਜਨ ਅੰਦੋਲਨ ਬਣਾ ਦੇਣਾ ਕੰਮ ਵਧਿਆ ਤਾਂ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਸਨੀ ਜੀ ਦੇ ਨਾਲ, ਉਹਨਾਂ ਦਾ ਕਹਿਣਾ ਹੈ ਨਗਰ ਨਿਗਮ ਦੇ ਕਮਿਸ਼ਨਰ ਕਈ ਸਾਲਾਂ ਤੋਂ ਉਹਨਾਂ ਨੂੰ ਮੰਗ ਪੱਤਰ ਵੀ ਦਿੱਤੇ ਗਏ ਨੇ ਤੇ ਕਈ ਵਾਰ ਮੀਟਿੰਗਾਂ ਵੀ ਹੋਈਆਂ ਉਹਨਾਂ ਵੱਲੋਂ, ਇਸ ਦੀਆਂ ਕਿਹੜੀਆਂ ਹਾਊਸ ਦੇ ਵਿੱਚ ਮਤਾ ਨਹੀਂ ਪਾਇਆ ਜਾਂਦਾ ਤੇ ਉਹਦੇ ਕਾਰਨ ਕਿਹੜਾ ਲਗਾਤਾਰ ਸਫਾਈ ਕਰਮਚਾਰੀਆਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤੇ ਉਹਨਾਂ ਦਾ ਕਹਿਣਾ ਅਸੀਂ ਪੰਜਾਬ ਦੇ ਸਫਾਈ ਕਰਮਚਾਰੀ ਦੇ ਪ੍ਰਧਾਨ ਚੇਅਰਮੈਨ ਚੰਦਰ ਗਰੇਵਾਲ ਨੂੰ ਵੀ ਇਸ ਬਾਰੇ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਅਸੀਂ ਇਸ ਬਾਰੇ ਲੋਕਲ ਬੋਡੀ ਮੰਤਰੀ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਇਹਨਾਂ ਨੇ ਵੀਰਵਾਰ ਨੂੰ ਕਿਹੜੀ ਹੜਤਾਲ ਦੀ ਮੰਗ ਜੋ ਹੈ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤੇ ਵੀਰਵਾਰ ਨੂੰ ਕਿਹੜੀ ਹੈ ਬਿਲਕੁਲ ਜਲੰਧਰ ਦੇ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਹੜਤਾਲ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ।